ਬੰਦਾ ਦੇਖਣ ਨੂੰ ਬੜਾ ਤੰਦਰੁਸਤ ਹੁੰਦਾ ਹੈ ਜਾਂ ਫਿਰ ਉਹਦੀ ਫਿਜ਼ੀਕ ਬੜੀ ਚੰਗੀ ਹੁੰਦੀ ਹੈ, ਪਰ ਉਹਨੂੰ ਹਾਰਟ ਅਟੈਕ, ਇਹ ਸੁਣਿਆ ਜਾਂਦਾ ਕਿ ਹਾਰਟ ਅਟੈਕ ਦੇ ਨਾਲ ਉਹਦੀ ਮੌਤ ਹੋ ਗਈ ਜਾਂ ਹਾਰਟ ਅਟੈਕ ਆ ਗਿਆ।
ਸਰੀਰ ਦੀ ਫਿਟਨੈਸ, ਯਾਨੀ ਕਿ ਮਸਲ ਬਣੀ ਹੋਈ ਹੈ, ਬਾਡੀ ਬਣੀ ਹੋਈ ਹੈ, ਇਹਦਾ ਮਤਲਬ ਹੈ ਨਹੀਂ ਕਿ ਮੈਂ ਫਿਟ ਹਾਂ। ਬੰਦਾ ਐਕਸਰਸਾਈਜ਼ ਤੇ ਕਰਦਾ ਹੈ, ਜਿਮ ਕਰਦਾ ਹੈ, ਬਾਡੀ ਬਣਾਉਂਦਾ ਹੈ, ਬਟ ਉਨਾ ਹੀ ਜ਼ਿਆਦਾ ਸਟ੍ਰੈਸ ਲੈਂਦਾ, ਉਲਟਾ ਸੀਧਾ ਖਾਂਦਾ ਹੈ, ਉੱਪਰ ਤੇ ਪੋਲਿਊਸ਼ਨ, ਸਾਰੀ ਚੀਜ਼ਾਂ ਮਿਲ ਕੇ ਯੰਗ ਬੰਦਾ ਜਿਹਨੂੰ ਪਹਿਲੀ ਟੈਂਡੈਂਸੀ ਸੀ, ਉਹ ਉਹਨੇ ਆਪਣਾ ਕੰਮ ਖਰਾਬ ਕਰ ਦਿੱਤਾ।
ਹੂੰ ਹੂੰ ਹੂੰ
ਜੋ ਬੰਦਾ ਰੈਗੂਲਰ ਐਕਸਰਸਾਈਜ਼ ਕਰਦਾ ਹੈ, ਉਹਦੇ ਲਈ ਤਾਂ ਐਕਸਰਸਾਈਜ਼ ਬਹੁਤ ਹੀ ਚੰਗੀ ਹੈਗੀ। ਐਕਸਰਸਾਈਜ਼ ਕਰਦੇ ਨਹੀਂ ਸੀ, ਹੁਣ ਅੱਜ ਅਚਾਨਕ ਨੂੰ ਪੰਜ ਕਿਲੋਮੀਟਰ ਦੌੜ ਲੈਂਦੇ, ਉਹ ਹਾਰਟ ਅਟੈਕ ਦਾ ਕਾਰਨ ਵੀ ਬਣ ਸਕਦਾ।
ਹੂੰ ਇਹ ਵੀ ਇੱਕ ਕੰਟਰੋਵਰਸੀ ਦਾ ਪਾਰਟ ਰਿਹਾ ਹੈ ਘੀ ਮੱਖਣ, ਕਿਉਂਕਿ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਕਈ ਡਾਕਟਰਸ ਇਹਦੀ ਇਹ ਵੀ ਸਲਾਹ ਦਿੰਦੇ ਨੇ ਕਿ ਨਹੀਂ ਤੁਸੀਂ ਖਾ ਸਕਦੇ ਹੋ, ਜਾਂ ਕਈ ਵਾਰ ਇਹ ਵੀ ਕਿਹਾ ਜਾਂਦਾ, ਇਸ ਦਾ ਇਹ ਵੀ ਇੱਕ ਤਰਕ ਦਿੱਤਾ ਜਾਂਦਾ ਕਿ ਸਾਡੇ ਪੁਰਾਣੇ ਬਜ਼ੁਰਗ ਘੀ ਮੱਖਣ ਖਾ ਕੇ ਹੀ ਪਲੇ ਨੇ।
ਸੋ ਸਾਡੇ ਪੁਰਾਣੇ ਬਜ਼ੁਰਗ ਜਿਹਦੀ ਆਪਾਂ ਗੱਲ ਕਰਦੇ ਨਾ, ਉਹ ਮੋਟਰਸਾਈਕਲ ਮੋਟਰਸਾਈਕਲ ਤੇ ਨਹੀਂ ਚੱਲਦੇ ਸੀ, ਉਹ ਸਾਰੇ ਘਰ ਦਾ ਖਾਂਦੇ ਸੀ, ਕੋਈ ਪਿੱਜ਼ਾ ਸਮੋਸਾ ਨਹੀਂ ਖਾਂਦਾ ਸੀ।
ਐਕਟੀਵਿਟੀ, ਬਿਲਕੁਲ ਬਿਲਕੁਲ,
ਕਿਸੇ ਬੰਦੇ ਦਾ ਤਾਂ ਇਹ ਹਾਲ ਹੁੰਦਾ ਹੈ ਕਿ ਉਹਨੂੰ ਬਰਦਾਸ਼ਤ ਹੀ ਨਹੀਂ ਹੁੰਦਾ, ਉਹ ਤਾਂ ਰੋਣ ਲੱਗਿਆ, ਤੇ ਕਿਸੇ ਬੰਦੇ ਨੂੰ ਉਹ ਕਹੇਗਾ ਮੈਂ ਤਾਂ ਦਰਦ ਹੀ ਨਹੀਂ ਹੈਗੀ, ਤੁਸੀਂ ਡਾਕਟਰ ਸਾਹਿਬ ਚੈੱਕ ਕਿਉਂ ਕਰ ਰਹੇ ਹੋ, ਮੈਂ ਤਾਂ ਕੇਵਲ ਥੋੜ੍ਹੀ ਜਿਹੀ ਸਾਹ ਦੀ ਦਿੱਕਤ ਹੋਈ ਸੀ, ਮੈਂ ਥੋੜ੍ਹਾ ਜਿਹਾ ਦਰਦ ਹੋਇਆ। ਸੋ ਕਈ ਬੰਦੇ ਦਾ ਟੋਟਲੀ ਸਾਇਲੈਂਟ ਹੁੰਦਾ। ਸਾਨੂੰ ਪ੍ਰੋਬਲਮ ਇਹ ਹੁੰਦੀ ਹੈ, ਜਿਸ ਬੰਦਾ ਬੰਦਾ ਸੋਚਦਾ ਹੈ ਜਿੰਨਾ ਤੇਜ਼ ਦਰਦ ਹੈ ਕਿ ਉਨੀ ਸੀਰੀਅਸ ਪ੍ਰੋਬਲਮ ਹੋਗੀ। सो अगर मेरा हार्ट का फिफ्टी परसेंट नुकसान हो रहा है लेकिन दर्द नहीं हो रहा है, वो ज़्यादा डेंजरस है।
ਤਾਂ ਉਹ ਡੇਂਜਰਸ,
यानी कि अगर हार्ट का पाँच परसेंट नुकसान हो रहा है लेकिन दर्द मेरे को दस बटा दस है, तो वो पेन ज़्यादा है लेकिन सीरियस दूसरी चीज़ है।
ਦਰਦ ਜ਼ਿਆਦਾ। ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ਸ਼ਮ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਜਿੰਨਾ ਕਿਸੇ ਕਾਰ ਦੇ ਲਈ ਉਸ ਦਾ ਇੰਜਨ ਜ਼ਰੂਰੀ ਹੁੰਦਾ ਹੈ, ਓਨਾ ਹੀ ਸਾਡੇ ਇਨਸਾਨੀ ਸਰੀਰ ਦੇ ਲਈ ਸਾਡਾ ਦਿਲ ਜ਼ਰੂਰੀ ਹੁੰਦਾ ਹੈ। ਪਰ ਅੱਜ ਕੱਲ੍ਹ ਇਹ ਚੀਜ਼ ਦੇਖੀ ਜਾਂਦੀ ਹੈ ਕਿ ਨੌਜਵਾਨਾਂ ਨੂੰ ਦਿਲ ਦੇ ਨਾਲ ਜੁੜੀਆਂ ਸਮੱਸਿਆਵਾਂ, ਦਿਲ ਦੇ ਰੋਗ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਜੇ ਗੱਲ ਕਰੀਏ ਪੁਰਾਣੇ ਸਮਿਆਂ ਦੀ ਤਾਂ ਹਾਰਟ ਅਟੈਕ ਬਜ਼ੁਰਗਾਂ ਨੂੰ ਜਾਂ ਕਹਿ ਸਕਦੇ ਹਾਂ ਪੰਜਾਹ ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਆਉਂਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਵੀਹ ਵੀਹ ਪੱਚੀ ਸਾਲ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਹਾਰਟ ਅਟੈਕ ਆਉਂਦੇ ਦੇਖੇ ਜਾ ਰਹੇ ਨੇ। ਇਸ ਦਾ ਕਾਰਨ ਕੀ ਹੈ, ਇਸ ਤੋਂ ਬਚਿਆ ਕੀ ਜਾ ਸਕਦਾ ਹੈ, ਕਿਹੜੀ ਉਹ ਖੁਰਾਕ ਹੈ ਜਿਹੜੀ ਸਾਡੇ ਦਿਲ ਦੇ ਲਈ ਚੰਗੀ ਹੈ ਤੇ ਕਿਹੜੀ ਉਹ ਖੁਰਾਕ ਹੈ ਜਿਹੜੀ ਸਾਡੇ ਦਿਲ ਦੇ ਲਈ ਮਾੜੀ ਹੈ, ਜਾਂ ਹੋਰ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ ਇੱਕ ਤੰਦਰੁਸਤ ਦਿਲ ਰੱਖਣ ਦੇ ਲਈ। ਇਹ ਸਾਰੀਆਂ ਗੱਲਾਂ ਅੱਜ ਅਸੀਂ ਕਰਾਂਗੇ, ਕਿਉਂਕਿ ਅਸੀਂ ਅੱਜ ਫੋਰਟਿਸ ਹਸਪੀਟਲ ਆਏ ਹਾਂ, ਜਿੱਥੇ ਮੇਰੇ ਨਾਲ senior consultant cardiology Ankur Ahuja ji ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਰ ਤੁਹਾਡਾ ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ ਟੂ एवरीवन।
ਹੂੰ ਸਰ, ਪਹਿਲਾਂ ਜਿਹੜੀ ਮੇਰੀ ਇੰਟਰੋਡਕਸ਼ਨ ਦੇ ਵਿੱਚ ਵੀ ਆਪਾਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਪਹਿਲਾਂ ਇਹ ਦੇਖਿਆ ਜਾਂਦਾ ਸੀ ਕਿ ਜਿਹੜੀ ਹਾਰਟ ਅਟੈਕਸ ਨੇ ਜਾਂ ਹਾਰਟ ਦੀਆਂ ਜਿਹੜੀਆਂ ਬਿਮਾਰੀਆਂ ਸੀਗੀਆਂ ਉਹ ਜ਼ਿਆਦਾਤਰ ਜਿਹੜੇ ਬਜ਼ੁਰਗ ਜਾਂ ਫਿਰ ਪੰਜਾਹ ਪਲੱਸ ਜਾਂ ਕਹਿ ਲਈਏ ਪੰਤਾਲੀ ਪਲੱਸ ਦੇ ਲੋਕਾਂ ਨੂੰ ਹੁੰਦੀਆਂ ਸੀ, ਪਰ ਹੁਣ ਨੌਜਵਾਨ ਕਈ ਮੌਤਾਂ ਹੋ ਰਹੀਆਂ ਨੇ ਹਾਰਟ ਅਟੈਕਸ ਦੇ ਨਾਲ। ਇਹਦਾ ਸਭ ਤੋਂ ਪਹਿਲਾਂ ਕਾਰਨ ਕੀ ਹੈ?
ਸੋ ਇਹ ਤਾਂ ਆਪਨੇ ਬਿਲਕੁਲ ਸਹੀ ਕਿਹਾ ਕਿ ਪਹਿਲੇ ਜੋ ਆਪਾਂ ਕਹਿੰਦੇ ਸੀ ਇਹ ਬਿਮਾਰੀ ਯੰਗ ਬੰਦੇ ਦੀ ਹੈ ਹੀ ਨਹੀਂ, ਹੁਣ ਤੀਹ ਸਾਲ, ਪੱਚੀ ਸਾਲ, ਪੈਂਤੀ ਸਾਲ ਬਹੁਤ ਹੀ ਕਾਮਨ ਹੈਗਾ।
ਹੂੰ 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 ਹੂੰ
ਸੋ ਸਭ ਤੋਂ ਕਾਮਨ ਇਹ ਰੀਜ਼ਨ ਸਾਨੂੰ ਦਿਸਦਾ ਹੈ ਕਿ ਪਹਿਲੇ ਤੋਂ ਸਾਡੇ ਜੋ ਬੰਦੇ ਹੈ, ਜੋ ਇੰਡੀਅਨਸ ਹੈ, ਜੋ ਹਿੰਦੁਸਤਾਨੀ ਹੈ, ਉਹਨੂੰ ਹਾਰਟ ਦੀ ਪ੍ਰੋਬਲਮ ਦੀ ਟੈਂਡੈਂਸੀ, ਡਾਇਬਟੀਜ਼ ਦੀ ਟੈਂਡੈਂਸੀ ਬਹੁਤ ਹੀ ਜ਼ਿਆਦਾ ਹੈਗੀ as compare to say Canadian or U S or Europe citizen.
ਹੂੰ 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 ਹੂੰ
Tendency है, ऊपर से काम हमने बिगाड़ लिया।
ਹੂੰ ਹੂੰ ਹੂੰ
हमारा आज का खाना पीना, यंग बंदे को आप देखोगे तो खाना पीना हफ्ते में दो या तीन दिन बाहर से आता है, आता है या जाता है।
ਹੂੰ ਬਿਲਕੁਲ ਹੂੰ
पंजाब में फॉर्चुनेटली सिगरेट बहुत कम हैगी, बट ਤੁਸੀਂ ਹਰਿਆਣਾ ਜਾਓ, ਹਿਮਾਚਲ ਜਾਓ, ਸਿਗਰਟ, ਬੀੜੀ, ਹੁੱਕਾ ਬਹੁਤ ਹੀ ਕਾਮਨ ਹੈਗਾ, ਬਹੁਤ ਹੀ ਕਾਮਨ ਹੈ।
ਹੂੰ ਉਹ ਵੀ ਇੱਕ ਕਾਰਨ ਹੈ। ਹੂੰ
ਤੀਜਾ, ਸਟ੍ਰੈਸ ਲੈਵਲ ਦੇਖੋ।
ਹੂੰ
ਬੰਦਾ ਐਕਸਰਸਾਈਜ਼ ਤੇ ਕਰਦਾ ਹੈ, ਜਿਮ ਕਰਦਾ ਹੈ, ਬਾਡੀ ਬਣਾਉਂਦਾ ਹੈ, ਬਟ ਉਨਾ ਹੀ ਜ਼ਿਆਦਾ ਸਟ੍ਰੈਸ ਲੈਂਦਾ ਹੈ, ਰਾਤੀ ਨੂੰ ਜਾਗਦਾ ਹੈ,
ਹੂੰ ਹੂੰ ਹੂੰ
ਉਲਟਾ ਸੀਧਾ ਖਾਂਦਾ ਹੈ,
ਹੂੰ
ਉੱਪਰ ਤੇ ਪੋਲਿਊਸ਼ਨ, ਸਾਰੀ ਚੀਜ਼ਾਂ ਮਿਲ ਕੇ ਯੰਗ ਬੰਦਾ ਜਿਹਨੂੰ ਪਹਿਲੀ ਟੈਂਡੈਂਸੀ ਸੀ, ਉਹ ਉਹਨੇ ਆਪਣਾ ਕੰਮ ਖਰਾਬ ਕਰ ਲਿੱਤਾ।
ਹੂੰ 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 ਅੱਛਾ, ਜੇ ਮੈਂ ਰੇਸ਼ੋ ਦੀ ਗੱਲ ਕਰਾਂ, ਤੁਹਾਡਾ ਤਜਰਬਾ ਬਹੁਤ ਲੰਬਾ ਹੋਣਾ, ਤਾਂ ਉਹਨੇ ਕਿੰਨੇ ਕੁ ਸਾਲਾਂ ਦੇ ਵਿੱਚ ਇਹ ਚੇਂਜ ਦੇਖਿਆ?
ਇਸ ਕਰਕੇ ਬਹੁਤ ਜ਼ਿਆਦਾ ਹੈ।
ਹੁਣ ਤੁਹਾਡੀ ਓਪੀਡੀ ਦੇ ਵਿੱਚ ਜਾਂ ਫਿਰ ਜਦੋਂ ਤੁਸੀਂ ਦੇਖਦੇ ਹੋ ਤਾਂ ਕਿੰਨੇ ਕੁ ਜਿਹੜੀ ਐਵਰੇਜ, ਜੇ ਮੈਂ ਐਵਰੇਜ ਗੱਲ ਕਰਾਂ ਤਾਂ ਕੀ ਰੇਸ਼ੋ ਕੀ ਰਹਿੰਦੀ ਹੈ? ਵੀਹ ਤੋਂ ਚਾਲੀ ਕੁ ਸਾਲ ਵਾਲੇ ਕਿੰਨੇ ਕੁ ਪੇਸ਼ੈਂਟ ਹੁੰਦੇ ਨੇ, ਚਾਲੀ ਤੋਂ ਪੰਜਾਹ ਵਾਲੇ ਕਿੰਨੇ ਹੁੰਦੇ ਨੇ, ਜਾਂ ਪੰਜਾਹ ਤੋਂ ਅਬਵ ਕਿੰਨੇ ਕੁ ਹੁੰਦੇ ਨੇ?
ਸੋ ਅਗਰ ਮੈਂ ਵੀਹ ਸਾਲ ਵੀਹ ਸਾਲ ਪਹਿਲੇ ਦੀ ਗੱਲ ਕਰਾਂ, ਮੇਰੀ ਓਪੀਡੀ ਵਿੱਚ ਚਾਲੀ ਤੋਂ ਥੱਲੇ ਵਾਲਾ ਬੰਦਾ ਦਸ ਵਿੱਚ ਇੱਕ ਹੋਣਾ।
ਹਾਂ, ਹੂੰ ਦਸ ਵਿੱਚ ਇੱਕ। ਹੂੰ
ਹੁਣ ਚਾਲੀ ਦੇ ਥੱਲੇ ਵਾਲਾ ਬੰਦਾ ਦਸ ਵਿੱਚ ਚਾਰ।
ਹੂੰ ਦਸ ਵਿੱਚ ਚਾਰ।
ਹਾਰਟ ਅਟੈਕ ਦੀ ਗੱਲ ਕਰਾਂ, ਇਹ ਤਾਂ ਓਪੀਡੀ ਦੀ ਗੱਲ ਹੈ ਕਿ ਤੁਸੀਂ ਆਈਪੀਡੀ ਐਮਰਜੈਂਸੀ ਐਡਮਿਸ਼ਨਸ ਦੀ ਗੱਲ ਕਰੋ।
ਹੂੰ ਹੂੰ ਆਈਪੀਡੀ। ਹੂੰ
ਪਹਿਲੇ ਹਾਰਟ ਅਟੈਕ ਵਿੱਚ ਅਗਰ ਮੈਂ ਗੱਲ ਕਰਾਂ, ਮੇਰੇ ਵੀਹ ਵਿੱਚ ਇੱਕ ਵੀ ਨਹੀਂ ਹੋਣਾ।
ਹੂੰ
ਮਹੀਨੇ ਵਿੱਚ ਇੱਕ ਬੰਦਾ ਚਾਲੀ ਤੋਂ ਥੱਲੇ ਮਿਲ ਜਾਏ ਤਾਂ ਆਪਾਂ ਕਹਿੰਦੇ ਸੀ ਉਹ ਯੰਗ ਹਾਰਟ ਅਟੈਕ ਆ ਗਿਆ।
ਹੂੰ ਬਿਲਕੁਲ, ਇਹ ਚਰਚਾ ਦਾ ਵਿਸ਼ਾ ਹੁੰਦਾ ਸੀ।
ਹੁਣ ਹਰ ਦਸ ਵਿੱਚ ਤਿੰਨ।
ਹੂੰ
ਸੋ ਹਾਰਟ ਅਟੈਕ ਯੰਗ ਬੰਦੇ ਵਿੱਚ ਬਹੁਤ ਹੀ ਕਾਮਨ ਹੈ ਅੱਜ ਦੀ ਤਾਰੀਖ ਵਿੱਚ।
ਹੂੰ
ਸੋ ਇਗਨੋਰ ਕਰਨ ਵਾਲਾ ਬਿਲਕੁਲ ਹੀ ਮਸਲਾ ਨਹੀਂ ਹੈਗਾ।
ਅੱਛਾ ਸਰ, ਕਈ ਵਾਰ ਇਹ ਵੀ ਦੇਖਿਆ ਜਾਂਦਾ ਕਿ ਅਸੀਂ ਰੀਸੈਂਟ ਕਈ ਕੇਸਿਸ ਦੇਖੇ ਨੇਗੇ, ਬੰਦਾ ਦੇਖਣ ਨੂੰ ਬੜਾ ਤੰਦਰੁਸਤ ਹੁੰਦਾ ਹੈ ਜਾਂ ਫਿਰ ਉਹਦੀ ਫਿਜ਼ੀਕ ਬੜੀ ਚੰਗੀ ਹੁੰਦੀ ਹੈ, ਪਰ ਉਹਨੂੰ ਹਾਰਟ ਅਟੈਕ, ਇਹ ਸੁਣਿਆ ਜਾਂਦਾ ਕਿ ਹਾਰਟ ਅਟੈਕ ਦੇ ਨਾਲ ਉਹਦੀ ਮੌਤ ਹੋ ਗਈ ਜਾਂ ਹਾਰਟ ਅਟੈਕ ਆ ਗਿਆ। ਤਾਂ ਕੀ ਇਹਦੇ ਸਿੰਪਟਮ ਕਿੱਥੋਂ ਪਤਾ ਲੱਗਦਾ ਹੈ ਕਿ ਹਾਂ, ਮੰਨ ਲਓ ਕਿਸੇ ਬੰਦੇ ਨੂੰ ਹਾਰਟ ਅਟੈਕ ਦੇ ਸਿੰਪਟਮਸ ਕਿੱਥੋਂ ਪਤਾ ਚੱਲਣਗੇ? ਅਗਲਾ ਦੇਖਦਾ ਕਿ ਮੈਂ ਤੰਦਰੁਸਤ ਹਾਂ, ਠੀਕ ਹੈ, ਬਿਲਕੁਲ ਫਿਟ ਫਾਈਨ ਆ, ਪਰ ਹੁੰਦਾ ਉਹਨੂੰ ਹਾਰਟ ਅਟੈਕ ਹੈ।
ਸੋ ਪਹਿਲੀ ਚੀਜ਼ ਤਾਂ ਇਹ ਸਮਝੋ ਕਿ ਸਰੀਰ ਦੀ ਫਿਟਨੈਸ, ਯਾਨੀ ਕਿ ਮਸਲ ਬਣੀ ਹੋਈ ਹੈ, ਬਾਡੀ ਬਣੀ ਹੋਈ ਹੈ, ਇਹਦਾ ਮਤਲਬ ਹੈ ਨਹੀਂ ਕਿ ਮੈਂ ਫਿਟ ਹਾਂ।
ਹੂੰ ਹੂੰ
ਹਾਰਟ ਦੀ ਤਰਫੋਂ ਮੈਂ ਫਿਟ ਦਾ ਮਤਲਬ ਕੀ ਹੈਗਾ? ਮੇਰੀ ਸ਼ੂਗਰ ਕੰਟਰੋਲਡ ਹੈ, ਨਹੀਂ ਹੈ ਜਾਂ ਤਾਂ ਬਹੁਤ ਹੀ ਅੱਛਾ ਹੈ, ਜੇ ਹੈ ਤਾਂ ਕੰਟਰੋਲਡ ਹੈਗੀ।
ਹੂੰ ਹੂੰ ਹੂੰ
ਬਲੱਡ ਪ੍ਰੈਸ਼ਰ ਨਹੀਂ ਹੈ ਜਾਂ ਹੈ ਤਾਂ ਕੰਟਰੋਲਡ ਹੈਗਾ।
ਹੂੰ ਹੂੰ
ਮੇਰਾ ਕੋਲੇਸਟ੍ਰੋਲ ਜਾਂ ਤਾਂ ਠੀਕ ਹੈਗਾ ਜਾਂ ਮੈਂ ਦਵਾਈ ਲੈ ਰਿਹਾ, ਮੈਂ ਐਕਸਰਸਾਈਜ਼ ਕਰ ਰਿਹਾ।
ਹੂੰ
ਇੱਕ ਚਾਰ ਵਿੱਚ ਇੱਕੋ ਚੀਜ਼ ਹੈਗੀ ਔਰ ਮੈਂ ਪੰਜਵੀਂ ਚੀਜ਼, ਮੈਂ ਸਮੋਕਿੰਗ ਨਹੀਂ ਕਰਦਾ।
ਹੂੰ ਹੂੰ
ਜੇ ਤੁਸੀਂ ਬਾਡੀ ਬਣਾ ਰੱਖੀ ਹੈ ਲੇਕਿਨ ਤੁਸੀਂ ਸਮੋਕ ਕਰ ਰਹੇ ਹੋ, ਸਿਗਰਟ ਪੀ ਰਹੇ ਹੋ, ਤੁਸੀਂ ਖਾਣਾ ਪੀਣਾ ਉਲਟਾ ਸੀਧਾ ਹੈ, ਤੁਹਾਡੀ ਸ਼ੂਗਰ, ਬਲੱਡ ਪ੍ਰੈਸ਼ਰ ਹੈਗੀ, ਤਾਂ ਅਕੇਲੇ ਬਾਡੀ ਕੀ ਕਰ ਲਓ?
ਹੂੰ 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 ਬਿਲਕੁਲ।
ਪਹਿਲੀ ਬਾਤ।
ਹੂੰ
ਦੂਜੀ ਬਾਤ, ਤੁਹਾਨੂੰ ਇਹ ਸਮਝਣਾ ਪਏਗਾ, ਜੋ ਬੰਦਾ ਰੈਗੂਲਰ ਐਕਸਰਸਾਈਜ਼ ਕਰਦਾ ਹੈ ਉਹਦੇ ਲਈ ਤਾਂ ਐਕਸਰਸਾਈਜ਼ ਬਹੁਤ ਹੀ ਚੰਗੀ ਹੈਗੀ, ਬਟ ਐਕਸਰਸਾਈਜ਼ ਕਰਦੇ ਨਹੀਂ ਸੀ, ਹੁਣ ਅੱਜ ਅਚਾਨਕ ਨੂੰ ਪੰਜ ਕਿਲੋਮੀਟਰ ਦੌੜ ਲਿੱਤੇ, ਉਹ ਹਾਰਟ ਅਟੈਕ ਦਾ ਕਾਰਨ ਵੀ ਬਣ ਸਕਦਾ ਹੈ।
ਹੂੰ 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 ਅੱਛਾ, ਮਤਲਬ ਰੈਗੂਲਰ
ਹੂੰ ਅਨਡਿਊ ਐਕਸਰਸਾਈਜ਼ ਸਡਨਲੀ ਜਦ ਤੁਸੀਂ ਕਰੋਗੇ, ਉਹ ਹਾਰਟ ਅਟੈਕ ਤੇ ਪ੍ਰੈਸਿਪੀਟੇਟ ਕਰ ਸਕਦਾ ਹੈ।
ਹੂੰ
ਫਿਰ ਜੇ ਸਿੰਪਟਮ ਹੈ, ਯੰਗ ਬੰਦਾ ਕੀ ਸੋਚਦਾ ਹੈ, ਮੈਨੂੰ ਤਾਂ ਹਾਰਟ ਅਟੈਕ ਹੋ ਹੀ ਨਹੀਂ ਸਕਦਾ, ਇਹ ਤਾਂ ਬਾਦੀ ਹੈਗੀ, ਇਹ ਗੈਸ ਹੈ, ਮੈਂਨੇ ਰਾਜਮਾ ਖਾ ਲਈ ਸੀ, ਮੈਂ ਬਿਰਿਆਨੀ ਖਾ ਲਈ ਸੀ, ਮੈਂਨੇ ਉਹ ਮੁਰਗਾ ਖਾ ਲਿਆ ਸੀ।
ਹੂੰ
ਬਟ ਤੁਹਾਨੂੰ ਇਹ ਸਮਝਣਾ ਪਏਗਾ, ਯੰਗ ਬੰਦੇ ਦੇ ਵੀ ਉਹੀਓ ਸਿੰਪਟਮ ਹੈ ਹਾਰਟ ਅਟੈਕ ਦੇ ਜੇ ਬਜ਼ੁਰਗ ਦੇ ਜਾਂ ਬੜੇ ਬੰਦੇ ਦੇ ਹੁੰਦੇ।
ਹੂੰ
ਸੇ ਅਗਰ ਅਨਯੂਜੂਅਲ ਕੋਈ ਚੈਸਟ 'ਚ ਪੇਨ ਲੱਗ ਰਿਹਾ ਹੈ, गैस जी लग रही है जो पहले एसिडिटी में नहीं होती थी, या मुझे एसिडिटी की टेंडेंसी नहीं, आज कुछ ज़रूरत ਤੋਂ ज़्यादा ਮੈਨੂੰ ਦਿੱਕਤ ਲੱਗ ਰਹੀ ਹੈ, ਤਾਂ ਬੈਟਰ ਹੈ ਕਿ ਮੈਂ ਇੱਕ ਡਾਕਟਰ ਨੂੰ ਜਾ ਕੇ ਚੈੱਕ ਕਰਾ ਲਵਾਂ।
ਹੂੰ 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 ਅੱਛਾ ਸਰ, ਚੈੱਕਅਪ ਦੀ ਜੇ ਆਪਾਂ ਗੱਲ ਕਰੀਏ ਤਾਂ ਮੰਨ ਲਓ ਇੱਕ ਬੰਦਾ ਜਿਮ ਰੂਟੀਨ ਦੇ ਵਿੱਚ ਜਾ ਰਿਹਾ, ਐਕਸਰਸਾਈਜ਼ ਰੂਟੀਨ ਦੇ ਵਿੱਚ ਕਰ ਰਿਹਾ, ਉਹ ਦੇਖਣ ਨੂੰ ਫਿਟ ਹੈ, ਠੀਕ ਹੈ, ਉਹਦੀ ਬੋਡੀ ਪੂਰੀ ਬਣੀ ਹੋਈ ਹੈ, ਉਸ ਨੂੰ ਕਿੰਨੇ ਕੁ ਟਾਈਮ ਬਾਅਦ ਜਿਹੜਾ ਆਪਣੇ ਹਾਰਟ ਦੇ ਟੈਸਟ ਕਰਵਾਉਣੇ ਚਾਹੀਦੇ ਨੇ? ਮੰਨ ਲਓ ਕੋਈ ਈ ਸੀ ਜੀ ਹੈ ਜਾਂ ਹੋਰ ਕਿਹੜੇ ਕਿਹੜੇ ਟੈਸਟ ਕਦੋਂ ਕਦੋਂ ਕਰਵਾਉਣੇ ਚਾਹੀਦੇ ਨੇ?
ਸੋ ਜੋ ਮੈਂਨੇ ਅਭੀ ਗੱਲ ਕੀਤੀ ਸੀ, ਹਰ ਬੰਦੇ ਨੂੰ, ਹਰ ਐਡਲਟ ਨੂੰ ਚਾਹੀਦਾ ਹੈ ਕਿ ਸਾਲ ਵਿੱਚ ਇੱਕ ਵਾਰੀ ਤਾਂ ਆਪਣਾ ਚੈੱਕਅਪ ਜ਼ਰੂਰ ਕਰਾਵੇ, ਇੱਕ ਵਾਰੀ ਮਿਨੀਮਮ।
ਹੂੰ ਸਾਲ 'ਚ ਇੱਕ ਵਾਰੀ। ਹੂੰ
ਜੇ ਮੈਨੂੰ ਪ੍ਰੋਬਲਮ ਹੈ ਤਾਂ ਜ਼ਿਆਦਾ ਕਰਾ ਸਕਦਾ, ਜੇ ਮੈਨੂੰ ਬਿਲਕੁਲ ਫਿੱਟ ਹਾਂ, ਸਪੋਜ਼ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਮੈਨੂੰ ਸ਼ੂਗਰ, ਬਲੱਡ ਪ੍ਰੈਸ਼ਰ ਕੁਝ ਵੀ ਨਹੀਂ ਹੈ, ਕੋਈ ਦਿੱਕਤ ਨਹੀਂ ਹੈ, ਸਾਲ ਵਿੱਚ ਇੱਕ ਵਾਰੀ।
ਹੂੰ ਹੂੰ
ਜੇ ਮੈਨੂੰ ਸ਼ੂਗਰ ਹੋਈ ਤਾਂ ਆਫ ਕੋਰਸ ਜਿਵੇਂ ਡਾਕਟਰ ਕਹੇਗਾ ਉਨੀ ਫ੍ਰੀਕੁਐਂਟਲੀ।
ਹੂੰ
ਸੋ ਫਿਟ ਬੰਦੇ ਨੇ ਲਈ ਚਾਹੀਏ ਕਿ ਸਾਲ ਵਿੱਚ ਇੱਕ ਵਾਰੀ ਚੈੱਕ ਕਰਾਏ, ਮੇਰਾ ਬੀਪੀ ਬੀਪੀ ਕਿਤਨਾ ਹੈ, ਮੇਰੀ ਸ਼ੂਗਰ ਕਿੰਨੀ ਰਹਿੰਦੀ ਹੈ, ਮੇਰਾ ਕੋਲੇਸਟ੍ਰੋਲ ਠੀਕ ਚੱਲ ਰਿਹਾ ਨਹੀਂ ਚੱਲ ਰਿਹਾ, ਮੇਰੇ ਬਾਕੀ ਜਨਰਲ ਪੈਰਾਮੀਟਰਸ ਠੀਕ ਹੈ ਕਿ ਨਹੀਂ, ਮੇਰਾ ਈ ਸੀ ਜੀ ਠੀਕ ਹੈ ਕਿ ਨਹੀਂ।
ਹੂੰ ਹੂੰ
ਜੇ ਮੈਨੂੰ ਲੱਗਾ ਕਿ ਹਾਂ ਵਿੱਚ ਹਾਰਟ ਦੀ ਪ੍ਰੋਬਲਮ ਆ ਗਈ ਹੈ, ਤੇ ਡਿਪੈਂਡ ਕਰਦਾ ਕਿੰਨੀ ਸੀਰੀਅਸ ਪ੍ਰੋਬਲਮ ਹੈਗੀ, ਉਸ ਹਿਸਾਬ ਦੇ ਨਾਲ ਓਨਾ ਫ੍ਰੀਕੁਐਂਟਲੀ ਚੈੱਕਅਪ ਹੋਵੇਗਾ।
ਹੂੰ ਹੂੰ ਅੱਛਾ, ਇਸ ਤੋਂ ਇਲਾਵਾ ਸਰ, ਜੇ ਮੰਨ ਲਓ ਇਹਦੇ ਸਿੰਪਟਮਸ ਕਿਸੇ ਨੂੰ, ਮੰਨ ਲਓ ਕਿਸੇ ਨੂੰ ਕੋਈ ਕਿਹੜੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਪੇਸ਼ੈਂਟ ਨੂੰ? ਮੰਨ ਲਓ ਜਿੱਦਾਂ ਤੁਸੀਂ ਦੱਸਿਆ ਕਿ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਐਸਿਡਿਟੀ ਹੋ ਰਹੀ ਹੈ, ਇਹਦਾ ਪਤਾ ਕਿੱਦਾਂ ਲੱਗੂਗਾ, ਡਾਇਗਨੋਸ ਕਿੱਦਾਂ ਹੋਊਗਾ ਬੰਦੇ ਨੂੰ, ਇਹ ਸਿੰਪਟਮਸ ਕਿੱਦਾਂ ਆਉਣਗੇ ਕਿ ਮੈਨੂੰ ਹਾਰਟ ਰਿਲੇਟਡ ਦਿੱਕਤ ਹੈ?
बिल्कुल सही सवाल। मैं अभी एग्जांपल देता हूँ।
ਹੂੰ
बंदा अभी चालीस पैंतालीस साल का बंदा, चार दिन से पेट में दर्द चल रहा था, अपर चेस्ट, पेट में ऊपर की तरफ दर्द चल रहा है, और वो गया गैस्ट्रोएंटरोलॉजिस्ट को दिखाने।
ਹੂੰ ਹੂੰ
उसने कभी सोचा भी नहीं था मुझे हार्ट की प्रॉब्लम है, और उसको निकला हार्ट अटैक।
ਹੂੰ ਹੂੰ
सो हम हार्ट अटैक का मतलब ये नहीं है कि हार्ट अटैक का पेशेंट लेफ्ट साइड ही चेस्ट पेन होगा, उसको दाईं साइड भी हो सकता है, उसको सेंटर में भी हो सकता है, ਉਹਨੂੰ ਦੋਨੋਂ ਬਾਜੂਆਂ ਵਿੱਚ ਵੀ ਹੋ ਸਕਦਾ ਹੈ, ਉਹਨੂੰ ਗਲੇ ਜਬ ਗਲੇ ਤੇ ਜਬੜੇ ਵਿੱਚ ਵੀ ਹੋ ਸਕਦਾ ਹੈ, ਚਾਹੇ ਦਾਇਆਂ ਪਾਸਾ ਹੋਵੇ ਚਾਹੇ ਖੱਬਾ ਪਾਸਾ ਹੋਵੇ।
ਹੂੰ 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 ਹੂੰ
ਉਹਨੂੰ ਕਦੇ ਕਦੇ ਕਿਸੇ ਬੰਦੇ ਨੂੰ ਪੀਠ ਵਿੱਚ ਤੇ ਸਿਰ ਦੇ ਪਿਛਲੇ ਭਾਗ ਵਿੱਚ ਹੋ ਸਕਦਾ।
ਕਿੰਨਾ ਕਿੰਨਾ ਪੇਨ ਹੁੰਦਾ ਹੈ?
ਇਹ ਪੇਨ ਹਰ ਬੰਦੇ ਦਾ ਅਲੱਗ ਥ੍ਰੈਸ਼ੋਲਡ ਹੈਗਾ।
ਹੂੰ
ਕਿਸੇ ਬੰਦੇ ਦਾ ਤਾਂ ਇਹ ਹਾਲ ਹੁੰਦਾ ਹੈ ਕਿ ਉਹਨੂੰ ਬਰਦਾਸ਼ਤ ਹੀ ਨਹੀਂ ਹੁੰਦਾ, ਉਹ ਤਾਂ ਰੋਣ ਲੱਗਿਆ, ਤੇ ਕਿਸੇ ਬੰਦੇ ਨੂੰ ਉਹ ਕਹੇਗਾ ਮੈਂ ਤਾਂ ਦਰਦ ਹੀ ਨਹੀਂ ਹੈਗੀ, ਤੁਸੀਂ ਡਾਕਟਰ ਸਾਹਿਬ ਚੈੱਕ ਕਿਉਂ ਕਰ ਰਹੇ ਹੋ, ਮੈਂ ਤਾਂ ਕੇਵਲ ਥੋੜੀ ਜਿਹੀ ਸਾਹ ਦੀ ਦਿੱਕਤ ਹੋਈ ਸੀ, ਮੈਂ ਥੋੜਾ ਜਿਹਾ ਦਰਦ ਹੋਇਆ।
ਹੂੰ ਹੂੰ
ਸੋ ਕਈ ਬੰਦੇ ਦਾ ਟੋਟਲੀ ਸਾਇਲੈਂਟ ਹੁੰਦਾ।
ਹੂੰ
ਸਾਨੂੰ ਪ੍ਰੋਬਲਮ ਇਹ ਹੁੰਦੀ ਹੈ, ਜਿਸ ਬੰਦਾ ਬੰਦਾ ਸੋਚਦਾ ਹੈ ਜਿੰਨਾ ਤੇਜ਼ ਦਰਦ ਹੈ ਕਿ ਉਨੀ ਸੀਰੀਅਸ ਪ੍ਰੋਬਲਮ ਹੈਗੀ।
ਹੂੰ
अपना पैरामीटर बिल्कुल डिफरेंट हैगा।
ਜਿੰਨਾ ਘੱਟ।
ना, अपना पैरामीटर है कि आपको ई सी जी में क्या चेंजेस हैं, आपको बी पी का क्या असर पड़ रहा है, आपका हार्ट का कितना बड़ा एरिया नुकसान हो रहा है।
ਹੂੰ ਹੂੰ हम्म हम्म
सो अगर मेरा हार्ट का फिफ्टी परसेंट नुकसान हो रहा है लेकिन दर्द नहीं हो रहा है, वो ज़्यादा डेंजरस है।
हम्म तो वो डेंजरस है,
यानी कि अगर हार्ट का पाँच परसेंट नुकसान हो रहा है लेकिन दर्द मेरे को दस बटा दस है, तो वो पेन ज़्यादा है लेकिन सीरियस दूसरी चीज़ है।
ਦਰਦ ਜ਼ਿਆਦਾ। ਹੂੰ ਹੂੰ ਅੱਛਾ, ਕਈ ਵਾਰ ਸਰ ਇਹ ਵੀ ਦੇਖਿਆ ਜਾਂਦਾ ਹੈ, ਮਤਲਬ ਕਈ ਵਾਰ ਲੋਕ ਇਹ ਵੀ ਗਲਤੀ ਕਰ ਲੈਂਦੇ ਨੇ ਕਿ ਮੈਨੂੰ ਤਾਂ ਇਹ ਚੀਜ਼ ਹੋ ਹੀ ਨਹੀਂ ਸਕਦੀ। ਇੱਕ ਦਿਮਾਗ ਦੇ ਵਿੱਚ ਇਹ ਵੀ ਹੁੰਦਾ ਕਿ ਨਹੀਂ, ਇਹ ਮੈਨੂੰ ਨਹੀਂ ਹੋ ਸਕਦਾ।
ਸੋ ਕਿਸੇ ਨੂੰ ਵੀ ਇਹ ਨਹੀਂ ਕਹਿਣਾ ਚਾਹੀਦਾ। ਇਵਨ ਮੈਂ ਐਜ਼ ਅ ਡਾਕਟਰ ਮੈਂ ਵੀ ਨਹੀਂ ਕਹਿ ਸਕਦਾ ਕਿ ਮੈਨੂੰ ਇਹ ਚੀਜ਼ ਨਹੀਂ ਹੋ ਸਕਦੀ।
ਬਿਲਕੁਲ। ਹੂੰ ਹੂੰ ਹੂੰ
ਮੈਂ ਨਾ ਆਪਣਾ ਸਾਰਾ ਧਿਆਨ ਰੱਖਿਆ ਹੋਇਆ, ਬਟ ਇਹ ਗਾਰੰਟੀ ਮੈਂ ਵੀ ਨਹੀਂ ਲੈ ਸਕਦਾ। ਕਿਉਂ ਕਿ randomness in nature is very common, but ਜੋ ਬੰਦਾ ਆਪਣਾ ਧਿਆਨ ਰੱਖਣਾ ਹੈ ਉਹਨੂੰ ਵੀ ਹੋ ਸਕਦਾ ਹੈ, ਲੇਕਿਨ ਜੋ ਬੰਦਾ ਬਿਲਕੁਲ ਧਿਆਨ ਨਹੀਂ ਰੱਖ ਰਿਹਾ ਉਹਨੂੰ ਹੋਣ ਦੇ ਇਹ ਪ੍ਰੋਬਲਮ ਦੇ ਬਹੁਤ ਹੀ ਜ਼ਿਆਦਾ ਚਾਂਸ ਹੈ।
ਹੂੰ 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 ਹੂੰ
ਤਾਂ ਹੀ ਇਹ ਵੀ ਕਹਿੰਦੇ ਇਹ ਗੇਮ ਪ੍ਰੋਬੇਬਿਲਿਟੀ ਦਾ ਹੈ, ਇਹ ਮੈਥਮੈਟਿਕਸ ਨਹੀਂ ਹੈ ਵਨ ਪਲੱਸ ਵਨ।
ਬਿਲਕੁਲ। ਹੂੰ ਪ੍ਰੋਬੇਬਿਲਿਟੀ।
ਇਹ ਹੈ ਕਿ ਇੱਕ ਬੰਦੇ ਨੂੰ ਇੱਕ ਬਟਾ ਦਸ ਵਿੱਚ ਦਸ ਵਿੱਚ ਇੱਕ ਦਾ ਚਾਂਸ ਹੈ, ਜੋ ਧਿਆਨ ਨਹੀਂ ਰੱਖੇਗਾ ਉਹਨੂੰ ਅੱਠ ਬਟਾ ਦਸ ਦਾ ਚਾਂਸ ਹੈਗਾ, ਬਟ ਉਹਦੇ ਵਿੱਚ ਵੀ ਦੋ ਬਚ ਜਾਣਗੇ, ਇਹਦੇ ਵਿੱਚ ਨੌ ਬਚ ਜਾਣਗੇ।
ਹੂੰ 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 ਬਿਲਕੁਲ। ਅੱਛਾ ਸਰ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਖੁਰਾਕ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਾਡੇ ਜਿਹੜਾ ਦਿਲ ਨੂੰ ਤੰਦਰੁਸਤ ਰੱਖਣ ਤੋਂ ਰੋਕਦੀਆਂ ਨੇ, ਜਾਂ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਉਹਨੂੰ ਤੰਦਰੁਸਤ ਰੱਖਣ ਦੇ ਵਿੱਚ ਮਦਦ ਕਰਦੇ?
ਸੋ ਸਭ ਤੋਂ ਜ਼ਿਆਦਾ ਜੋ ਦਿਲ ਦੀ ਮਦਦ ਕਰਦੀ ਹੈ ਉਹ ਹੈ ਕਿ ਫਲ ਸਬਜ਼ੀਆਂ।
ਫਲ ਸਬਜ਼ੀਆਂ। ਹੂੰ
ਸੋ ਸਾਡੀ ਡਾਈਟ ਦਾ ਪੰਜਾਹ ਪਰਸੈਂਟ ਫਲ ਸਬਜ਼ੀ ਤੋਂ ਆਉਣਾ ਚਾਹੀਦਾ, ਠੀਕ ਹੈ ਨਾ?
ਹੂੰ Maximum fibre.
Fibre, vitamins, minerals, ਇਹ ਸਭ ਤੋਂ ਜ਼ਰੂਰੀ ਹੈ।
ਹੂੰ ਹੂੰ
ਉਹਦੇ ਬਾਅਦ ਨੰਬਰ ਆਉਂਦਾ ਅਨਾਜ ਦਾ।
ਹੂੰ
ਸੋ ਅਨਾਜ ਵਿੱਚ ਹੁਣ ਕੀ ਕਰਦੇ ਹਾਂ ਆਪਾਂ, ਗੇਹੂੰ ਤੋਂ ਅਨਾਜ ਹੈਗਾ, ਬਟ ਗੇਹੂੰ ਦਾ ਤੁਸੀਂ ਮੈਦਾ ਲਿਓ ਤਾਂ ਨੁਕਸਾਨ ਹੈ, ਆਟਾ ਲਿਓ ਤਾਂ ਠੀਕ ਹੈ।
ਹੂੰ ਠੀਕ ਹੈ, ਬਿਲਕੁਲ। ਹੂੰ
ਵਾਈਟ ਰਾਈਸ ਲਿਓ ਤਾਂ ਥੋੜਾ ਜਿਹਾ ਖਰਾਬ ਹੈਗਾ, ਬਰਾਊਨ ਰਾਈਸ ਲਿਓ ਤਾਂ ਥੋੜਾ ਬੈਟਰ ਹੈਗਾ।
ਹੂੰ
सो रिफाइंड जो उसको हम कहते हैं, रिफाइंड प्रोडक्ट्स कम से कम यूज़ करने हैं, मैदा ना यूज़ करके आटा, सिंपल सी चीज़ है।
ਹੂੰ
चीनी, गुड़, शहद, शक्कर, सारी चीज़ें कम होनी चाहिए।
ਹੂੰ कम होनी चाहिए।
चाहे लोग सोचते हैं कि चीनी की जगह मैं गुड़ खा रहा हूँ, गुड़ नहीं या शहद खा रहा हूँ बेटर है, बट अगर आप देखोगे हार्ट के हिसाब से, हार्ट को रिफाइंड प्रोडक्ट चाहिए, सारे सारी रिफाइंड है।
कि गुड़ और शक्कर, हाँ हाँ ਸਾਰੇ ਰਿਫਾਈਨਡ, ਬਿਲਕੁਲ।
ਸੋ ਰਿਫਾਈਨਡ ਦਾ ਮਤਲਬ ਹੈ ਜਿਹਦਾ ਅਬਜ਼ੌਰਪਸ਼ਨ ਬਹੁਤ ਫਾਸਟ ਹੋਵੇ, ਜਿਹਦਾ ਅਬਜ਼ੌਰਪਸ਼ਨ ਥੋੜਾ ਹੌਲੇ ਹੌਲੇ ਹੋ ਰਿਹਾ ਹੈ, ਉਹ ਚੀਜ਼ ਸਰੀਰ ਨੂੰ ਪਾਚਨ ਵਿੱਚ ਹੈਲਪ ਮਿਲਦੀ ਹੈ, ਉਹਦਾ ਸ਼ੂਗਰ ਲੈਵਲ ਸਰੀਰ ਦਾ ਕਮ ਵੱਧਦਾ ਹੈ, ਖੂਨ ਵਿੱਚ ਕਮ ਵੱਧਦਾ ਹੈ, ਉਹ ਬਾਡੀ ਜ਼ਿਆਦਾ ਅੱਛਾ ਐਕਸੈਪਟ ਕਰਦੀ ਹੈ।
ਹੂੰ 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 ਹੂੰ
ਤੇ ਬਾਕੀ ਫਿਰ ਆਉਂਦੀ ਹੈ ਘੀ, ਤੇਲ, ਚਿਕਨਾਈ।
ਹੂੰ
ਜੇ ਡਾਲਡਾ ਤਾਂ ਬਿਲਕੁਲ ਵੀ ਨਹੀਂ ਯੂਜ਼ ਕਰਨਾ। ਡਾਲਡਾ ਦਾ ਮਤਲਬ ਹੈ ਬ੍ਰਾਂਡ ਨਹੀਂ ਕਹਿ ਰਿਹਾ, ਉਹ ਵਨਸਪਤੀ।
ਬਨਸਪਤ, ਠੀਕ।
ਸੋ ਸਾਡੀ ਬਿਸਕਿਟ ਨਮਕੀਨ ਵਿੱਚ ਕਾਫੀ ਫ੍ਰੀਕੁਐਂਟਲੀ ਆਉਂਦਾ ਹੈ, ਉਹਦਾ ਧਿਆਨ ਰੱਖਣਾ ਹੈ ਕਿ ਜਿਹਦੇ ਵਿੱਚ ਵੀ ਟਰਾਂਸ ਫੈਟਸ ਲਿਖੇ ਹੋਏ ਹੋ, ਉਹ ਚੀਜ਼ ਕਦੇ ਵੀ ਇਸਤੇਮਾਲ ਨਹੀਂ ਕਰਨੀ।
ਹੂੰ ਹੂੰ
ਉਹਦੇ ਬਾਅਦ ਦੂਜਾ ਨੰਬਰ ਹੈ ਘੀ, ਮੱਖਣ, ਜਿਹਨੂੰ ਜਿਹਨੂੰ ਕਹਿੰਦੇ ਆ ਸੈਚੂਰੇਟਿਡ ਫੈਟ, ਉਹਦਾ ਪ੍ਰਯੋਗ ਕਮ ਤੋਂ ਕਮ ਰੱਖਣਾ ਹੈ।
ਹੂੰ ਇਹ ਵੀ ਇੱਕ ਕੰਟਰੋਵਰਸੀ ਦਾ ਪਾਰਟ ਰਿਹਾ ਹੈ ਘੀ ਮੱਖਣ, ਕਿਉਂਕਿ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਕਈ ਡਾਕਟਰਸ ਇਹਦੀ ਇਹ ਵੀ ਸਲਾਹ ਦਿੰਦੇ ਨੇ ਕਿ ਨਹੀਂ ਤੁਸੀਂ ਖਾ ਸਕਦੇ ਹੋ, ਜਾਂ ਕਈ ਵਾਰ ਇਹ ਵੀ ਕਿਹਾ ਜਾਂਦਾ, ਇਸ ਦਾ ਇਹ ਵੀ ਇੱਕ ਤਰਕ ਦਿੱਤਾ ਜਾਂਦਾ ਕਿ ਸਾਡੇ ਪੁਰਾਣੇ ਬਜ਼ੁਰਗ ਘੀ ਮੱਖਣ ਖਾ ਕੇ ਹੀ ਪਲੇ ਨੇ।
ਸੋ ਸਾਡੇ ਪੁਰਾਣੇ ਬਜ਼ੁਰਗ ਜਿਹਦੀ ਆਪਾਂ ਗੱਲ ਕਰਦੇ ਨਾ, ਉਹ ਮੋਟਰਸਾਈਕਲ ਮੋਟਰਸਾਈਕਲ ਤੇ ਨਹੀਂ ਚੱਲਦੇ ਸੀ, ਉਹ ਗਾੜੀਆਂ ਵਿੱਚ ਨਹੀਂ ਚੱਲਦੇ ਸੀ।
ਐਕਟੀਵਿਟੀ, ਬਿਲਕੁਲ, ਉਹਨਾਂ ਦੀ ਐਕਸਰਸਾਈਜ਼।
ਉਹ ਦਸ ਕਿਲੋਮੀਟਰ ਇੱਕ ਹੀ ਬਾਰ में ਸਵੇਰ ਨਿਕਲੇ, ਦਸ ਕਿਲੋਮੀਟਰ ਹੋ ਕੇ ਆਏ, ਫਿਰ ਕੰਮ ਕਰਕੇ ਸ਼ਾਮ ਕੋ ਵਾਪਸ ਆ ਗਏ।
ਹੂੰ
ਆਪਾਂ ਵਿੱਚ ਕੋਈ ਵੀ ਇਵਾਂ ਬੰਦਾ ਨਹੀਂ ਹੈਗਾ।
ਹੂੰ ਬਿਲਕੁਲ
ਉਹ ਸਾਰੇ ਘਰ ਦਾ ਖਾਂਦੇ ਸੀ, ਕੋਈ ਪਿੱਜ਼ਾ ਸਮੋਸਾ ਨਹੀਂ ਖਾਂਦਾ ਸੀ।
ਹੂੰ
ਸੋ ਉਹਦੇ ਵਿੱਚ ਆਪਾਂ ਕੰਪੇਅਰ ਇਸ ਲਈ ਨਹੀਂ ਕਰ ਸਕਦੇ, ਸਾਡਾ ਲਾਈਫ ਸਟਾਈਲ ਬਹੁਤ ਹੀ ਚੇਂਜ।
ਸੋ ਸਾਡਾ ਲਾਈਫ ਸਟਾਈਲ ਬੜਾ ਚੇਂਜ ਹੋਇਆ।
ਸੋ ਪ੍ਰੈਜ਼ੈਂਟ ਲਾਈਫ ਸਟਾਈਲ ਤੇ ਤੁਸੀਂ ਹਿਸਾਬ ਨਾਲ ਕਰੋਗੇ ਤਾਂ ਘੀ ਮੱਖਣ ਕਮ ਰੱਖਣਾ ਹੈ।
ਹੂੰ
ਜੋ ਖਾਣਾ ਬਣਨਾ ਹੈ, ਰਿਫਾਈਨਡ ਆਇਲ ਜਾਂ ਜੋ ਵੀ ਵੈਜੀਟੇਬਲ ਆਇਲ ਹੈ, ਚਾਹੇ ਸਰਸੋਂ ਸਰੋਂ ਦਾ ਤੇਲ ਲਿਓ, ਚਾਹੇ ਤੁਸੀਂ ਓਲਿਵ ਆਇਲ ਲਿਓ, ਚਾਹੇ ਸਫੋਲਾ ਲਿਓ, ਚਾਹੇ ਸਨਫਲਾਵਰ ਆਇਲ ਲਿਓ, ਕੋਈ ਵੀ ਲਿਓ, ਉਹ ਤੇਲ ਕਮ ਰੱਖਣਾ ਹੈ ਤੇ ਇਸਤੇਮਾਲ ਕਰਨਾ ਹੈ।
ਹੂੰ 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 ਬਿਲਕੁਲ
ਰੈੱਡ ਮੀਟ ਬਿਲਕੁਲ ਮਨਾ ਹੈਗਾ।
ਹੂੰ
ਰੈੱਡ ਮੀਟ ਦਾ ਮਤਲਬ ਹੈ ਕਿ ਬੱਕਰਾ, ਕਟਰਾ, ਤੇ ਉਹਦੇ ਇਲਾਵਾ ਆਪਾਂ ਜੋ ਕਰਦੇ ਹਾਂ ਪ੍ਰੋਸੈਸਡ ਮੀਟਸ, ਸੌਸੇਜਸ, ਸਲਾਮੀ, ਇਹ ਚੀਜ਼ਾਂ ਖਰਾਬ ਕਰਦੀ।
ਹੂੰ ਹੂੰ ਬਿਲਕੁਲ ਸੌਸੇਜ,
ਤੁਸੀਂ ਅਗਰ ਚਿਕਨ, ਫਿਸ਼ ਖਾਣਾ ਚਾਹੁੰਦੇ ਹੋ, ਉਹ ਖਾ ਸਕਦੇ ਹੋ।
ਬਿਲਕੁਲ
ਥੋੜੇ ਬਹੁਤੇ ਨਟਸ ਹਾਰਟ ਲਈ ਚੰਗੇ ਹੁੰਦੇ, ਸਪੈਸ਼ਲੀ ਅਖਰੋਟ।
ਹੂੰ ਅਖਰੋਟ। ਅੱਛਾ, ਇਸ ਤੋਂ ਇਲਾਵਾ ਸਰ ਸ਼ਰਾਬ ਦੀ ਜੇ ਗੱਲ ਕਰੀਏ ਤਾਂ ਸ਼ਰਾਬ ਅਤੇ ਨੀਂਦ, ਇਹ ਦੋਨੋਂ ਚੀਜ਼ਾਂ ਦਾ ਦੱਸਿਓ, ਕਿਉਂਕਿ ਮੈਨੂੰ ਲੱਗਦਾ ਕਿ ਦੋਵਾਂ ਚੀਜ਼ਾਂ ਦਾ ਕੰਬੀਨੇਸ਼ਨ ਬੜਾ ਹੈ। ਕਈ ਵਾਰ ਲੇਟ ਨਾਈਟ ਪਾਰਟੀਆਂ ਹੁੰਦੀਆਂ ਨੇਗੀਆਂ, ਉਹਦੇ ਨਾਲ ਨੀਂਦ ਵੀ ਡਿਸਟਰਬ ਹੁੰਦੀ ਹੈ ਤੇ ਸ਼ਰਾਬ ਵੀ ਲੋਕ ਜ਼ਿਆਦਾ ਪੀ ਲੈਂਦੇ ਨੇ, ਤੇ ਕਈ ਲੋਕ ਇਹ ਕਹਿੰਦੇ ਨੇ ਕਿ ਅਸੀਂ ਨੀਂਦ ਆਉਣ ਦੇ ਲਈ ਸ਼ਰਾਬ ਪੀਂਦੇ ਹਾਂ। ਉਹ ਉਹ ਇਹ ਦੋਨੇ ਚੀਜ਼ਾਂ ਹਾਰਟ ਦੇ ਲਈ ਕਿੰਨੇ ਕੁ ਨੁਕਸਾਨਦਾਇਕ ਨੇ?
देखो, एक चीज़ है, नींद किसी ने शराब का प्रिस्क्राइब नहीं किया आज तक किसी डॉक्टर ने कि हाँ भाई, नींद नहीं आ रही, जा दो पैग ले ले।
ਬਿਲਕੁਲ। ਤੋ ਬਿਲਕੁਲ ਹੂੰ
पहली चीज़ तो शराब नींद की दवाई नहीं है, ठीक है ना?
ਹੂੰ ਹੂੰ
आपको आदत पड़ गई है तो ਉਹਦੇ ਬਿਨਾਂ ਨੀਂਦ ਨਹੀਂ ਆਉਂਦੀ, ਉਹ ਅਲੱਗ ਗੱਲ ਹੈਗੀ, तो ਉਹ ਖਰਾਬ ਆਦਤ ਹੈਗੀ।
ਉਹ ਅਲੱਗ। ਹੂੰ ਹੂੰ ਹੂੰ
ਸੇ ਕਿਸੇ ਵੀ ਡਾਕਟਰ ਨੇ ਕਦੇ ਵੀ ਨਹੀਂ ਕਿਹਾ ਕਿ ਤੁਸੀਂ ਸ਼ਰਾਬ ਇਸਤੇਮਾਲ ਕਰਨੀ ਸ਼ੁਰੂ ਕਰੋ। ਜੇ ਤੁਸੀਂ ਨਹੀਂ ਲੈ ਰਹੇ ਹੋ ਤਾਂ ਉਹ ਸ਼ਰਾਬ ਸ਼ੁਰੂ ਕਰਨ ਦਾ ਕੋਈ ਬੈਨੀਫਿਟ ਨਹੀਂ ਹੈਗਾ।
ਹੂੰ
ਜੇ ਤੁਸੀਂ ਲੈ ਰਹੇ ਹੋ ਤਾਂ ਤੁਸੀਂ ਅਗਰ ਕੰਟਰੋਲ ਵਿੱਚ ਰੱਖ ਸਕਦੇ ਹੋ, ਯਾਨੀ ਕਿ ਇੱਕ ਮਰਦ ਸੱਠ ਐਮ ਐਲ ਤੋਂ ਥੱਲੇ ਰੱਖੇ ਤੇ ਔਰਤ ਤੀਹ ਐਮ ਐਲ ਤੋਂ ਥੱਲੇ ਰੱਖੇ, ਐਕਸੈਪਟੇਬਲ ਲਿਮਿਟ ਹੈਗੀ, ਉਹ ਸਰੀਰ ਦੇ ਨੁਕਸਾਨ ਨਹੀਂ ਕਰਦੀ।
ਹੂੰ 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 ਹੂੰ
ਉਸ ਤੋਂ ਜ਼ਿਆਦਾ ਤੁਸੀਂ ਲੈ ਰਹੇ ਹੋ, ਹਾਰਟ ਦੀ ਪ੍ਰੋਬਲਮਸ, ਯਾਨੀ ਕਿ ਕਾਰਡੀਓਮਾਇਓਪੈਥੀ, ਧੜਕਨ ਦੀ ਪ੍ਰੋਬਲਮ, ਏਟਰੀਅਲ ਫਿਬਰਿਲੇਸ਼ਨ, ਬਲੱਡ ਪ੍ਰੈਸ਼ਰ ਦੀ ਪ੍ਰੋਬਲਮ, ਹਾਈਪਰਟੈਂਸ਼ਨ ਤੇ ਲਿਵਰ ਦੇ ਪ੍ਰੋਬਲਮ ਸਭ ਨੂੰ ਪਤਾ ਹੀ ਹੈ ਕਿ ਲਿਵਰ ਖਰਾਬ ਕਰਦਾ ਹੈ, ਪੈਨਕ੍ਰੀਆਟਾਈਟਿਸ करता है, पेट का अल्सर बढ़ाता है, कैंसर बढ़ाता है, ब्रेन का डिमेंशिया बढ़ता है, आपकी सेक्सुअल पावर को कम करता है।
ਹੂੰ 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 ਕਈ ਨੁਕਸਾਨ ਨੇ। ਹੂੰ ਹੂੰ ਬਿਲਕੁਲ।
बहुत है तो फायदा कितना है? फायदा कोई भी नहीं है।
ਇਸ ਤੋਂ ਇਲਾਵਾ ਸਰ ਨੀਂਦ ਦਾ ਕਿੰਨਾ ਕੁ, ਕਿੰਨੀ ਕੁ ਨੀਂਦ ਜਿਹੜੀ ਸਹੀ ਰਹਿੰਦੀ ਹੈ?
ਸੋ ਨੀਂਦ ਦਾ ਫੰਡਾ ਹੈ ਕਿ ਹਰ ਬੰਦੇ ਦੀ ਆਪਣੀ ਰਿਕੁਆਇਰਮੈਂਟ ਅਲੱਗ ਹੈ, ਬਟ एक एडल्ट के लिए ऑलमोस्ट सिक्स से छः से आठ घंटे, डिपेंडिंग ऑन their need.
ਹੂੰ ਛੇ ਛੇ ਤੋਂ ਅੱਠ। ਹੂੰ
अगर आप नींद बहुत कम करते हो, सो आपका सोशल बिहेवियर चेंज होता है, आपका स्ट्रेस लेवल्स बढ़ते हैं, सो इनडायरेक्टली वो आपको हार्ट को भी डैमेज करता ही करता है।
ਹੂੰ ਹੂੰ ਅੱਛਾ ਸਰ, ਆਖਰੀ ਸਵਾਲ ਹੈ ਸਰ ਇੱਕ। ਇਹ ਦੇਖਿਆ ਜਾਂਦਾ ਅੱਜ ਕੱਲ੍ਹ ਕਿ ਜਿਹੜੇ ਸਾਡੇ ਪੰਜਾਬੀ ਨੌਜਵਾਨ ਬਾਹਰ ਵਿਦੇਸ਼ਾਂ ਦੇ ਵਿੱਚ ਨੇ, ਖਾਸ ਤੌਰ ਤੇ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਨੇ, ਉਹਨਾਂ ਨੂੰ ਹਾਰਟ ਅਟੈਕਸ ਦੀਆਂ ਅਸੀਂ ਆਏ ਦੂਸਰੇ ਤੀਸਰੇ ਦਿਨ ਇਹ ਖਬਰਾਂ ਦੇਖਦੇ ਹਾਂ ਕਿ ਆਸਟ੍ਰੇਲੀਆ, ਕੈਨੇਡਾ ਕਿਸੇ ਨੌਜਵਾਨ ਨੂੰ ਹਾਰਟ ਅਟੈਕ ਹੋ ਗਿਆ। ਉਹਦੇ ਕੀ ਕਾਰਨ ਨੇ ਮੇਜਰ?
ਸੇਮ ਕਾਰਨ, ਬਿਲਕੁਲ ਸੇਮ।
आप जब तक अपने शरीर का ध्यान नहीं रखोगे, केवल मसल या जिम जाने से आपका टोटल ध्यान नहीं होता।
हम्म। हम्म।
आपको चाहिए ही चाहिए कि आप अपने शरीर का होलिस्टिक जिसको कहते हैं, आप पूरी चीज़ों का ध्यान रखेंगे, आपके बाकी पैरामीटर्स, मेटाबॉलिक पैरा हम इनको जो बोलते हैं मेटाबॉलिक पैरामीटर बोलते हैं, यानी कि शुगर, ब्लड प्रेशर, कोलेस्ट्रॉल, ये सब चीज़।
हम्म। बिल्कुल। ਨਹੀਂ, ਉਧਰ ਫੋਰਨ ਦੇ ਵਿੱਚ ਕੋਈ ਹੋਰ ਵੀ ਕੋਈ ਖਾਸ ਐਕਸਟਰਾ ਠੰਡ ਜਾਂ ਕਹਿ ਸਕਦੇ ਹੋ।
कोई नहीं फॉरेन में एक दूसरी चीज़ आपने बोला जो बहुत अच्छे बोला, जितने भी जिम गोअर्स होते हैं सब में देखा गया है वो एनाबॉलिक बहुत कॉमन लेते हैं, स्टेरॉइड्स।
ਹਾਂ ਬਿਲਕੁਲ ਹੂੰ
सो वो भी आपको समझना पड़ेगा, वो भी हार्ट के लिए ख़राब है।
ਖਰਾਬ।
ठीक है, ठंड जब होगी, ठंड में हार्ट अटैक बढ़ जाएगा।
ਹੂੰ
लेकिन नॉर्मली हम जब बात करते हैं डेवलप्ड कंट्रीज़ के, उसमें आपका ठंड का डायरेक्ट एक्सपोजर कम होता है, because आप कार में गए, घर में आए, ऑफिस में गए, सब इंसुलेटेड इन्वायरमेंट है।
बिल्कुल।
बट अगर आप शराब पिए और आप निकल गए ठंड में घूमने और उसमें भी आप कुछ मेहनत वाला काम कर रहे हो, तो आपको ऑफ कोर्स रिस्क है।
ਸਟ੍ਰੈਸ ਲੈਵਲ ਵੀ ਸ਼ਾਇਦ ਹੋ ਸਕਦਾ ਹੈ ਕਾਰਨ। ਹੂੰ
तो हम कहते हैं कि जिसको हार्ट का जो पेशेंट है उसको ठंड से बचना चाहिए।
ਹੂੰ
खास तौर पे शराब वराब पियो या उसके बाद आपने खाना खाया हो, उसके बाद आप अनड्यू एक्सर्शन करोगे तो आपको हार्ट अटैक का रिस्क बढ़ जाएगा।
ਹੂੰ
लेकिन for a normal person risk ना भी बढ़े, आपको ध्यान रखना चाहिए कि ਸਾਰੇ ਮੈਟਾਬੋਲਿਕ ਪੈਰਾਮੀਟਰਸ ਠੀਕ ਰੱਖੋ, ਬਟ ਉਹਦੇ ਬਾਅਦ ਠੰਡ ਦਾ ਅਨਡਿਊ ਐਕਸਪੋਜ਼ਰ ਕਿਤੇ ਲਈ ਵੀ ਚੰਗਾ ਨਹੀਂ ਹੈਗਾ।
ਹੂੰ ਹੂੰ ਜੀ ਸਰ, ਜਾਂਦੇ ਜਾਂਦੇ ਕੋਈ ਆਡੀਅੰਸ ਨੂੰ ਕੋਈ ਸੁਨੇਹਾ, ਕੋਈ ਅ, ਗੱਲ ਦੱਸਣੀ ਚਾਹੁੰਦੇ ਹੋ, ਕਹਿਣੀ ਚਾਹੁੰਦੇ ਹੋ?
ਬਸ ਮੈਂ ਤੁਹਾਡੇ ਤੋਂ ਇਹੀ ਰਿਕੁਐਸਟ ਹੈਗੀ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਜੋ ਉੱਪਰੀ ਸਰੀਰ ਦੀ ਤੰਦਰੁਸਤੀ ਹੈ, ਇਹ ਅੰਦਰੀ ਤੰ ਵਾਲੀ ਤੰਦਰੁਸਤੀ ਤੇ ਡਿਫਰੈਂਟ ਚੀਜ਼ ਹੈਗੀ।
ਬਿਲਕੁਲ।
ਤੁਹਾਨੂੰ ਚਾਹੀਦਾ ਹੈ ਤੁਸੀਂ ਆਪਣੇ ਅੰਦਰ ਦਾ ਵੀ ਧਿਆਨ ਰੱਖੋ ਤੇ ਬਾਹਰ ਦਾ ਵੀ ਧਿਆਨ ਰੱਖੋ।
ਹੂੰ
ਐਂਡ ਇੱਕ ਬਹੁਤ ਹੀ ਕਾਮਨ ਚੀਜ਼ ਮੈਂਨੇ ਦੇਖੀ, ਆਪਾਂ ਆਪਣੀ ਪਾਸ ਪੜੋਸੀ ਦੀ ਤਾਂ ਬੜੀ ਸੁਣਦੇ ਹਾਂ, ਬਟ ਡਾਕਟਰ ਦੀ ਕੋਈ ਨਹੀਂ ਸੁਣਦਾ। ਸਲਾਹ ਦੇਣ ਵਾਲੇ ਬਹੁਤ ਸਾਰੇ ਨੇ, ਬਟ ਤੁਹਾਡਾ ਧਿਆਨ ਰੱਖਣ ਵਾਲਾ ਤੁਹਾਡਾ ਡਾਕਟਰ ਹੀ ਹੈ। ਤੁਹਾਨੂੰ ਚਾਹੀਦਾ ਹੈ ਆਪਣਾ ਧਿਆਨ ਰੱਖੋ, ਆਪਣੇ ਫੈਮਿਲੀ ਡਾਕਟਰ ਨਾਲ ਗੱਲਬਾਤ ਕਰੋ, ਪ੍ਰੋਬਲਮਸ ਨੂੰ ਡਿਸਕਸ ਕਰੋ ਤੇ ਪ੍ਰੋਪਰ ਇਲਾਜ ਕਰਾਓ ਤੇ ਮੈਡੀਸਿਨਸ ਦਾ ਪ੍ਰਯੋਗ ਰੈਗੂਲਰ ਬੇਸਿਸ ਤੇ ਰੱਖੋ। ਸਤਿ ਸ਼੍ਰੀ ਅਕਾਲ।
ਸੋ ਬਿਲਕੁਲ, ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਤਾਂ ਆਪਣੀ ਸਿਹਤ ਦਾ ਅ, ਖਿਆਲ ਜ਼ਰੂਰ ਰੱਖਿਆ ਕਰੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਜਾਂ ਫਿਰ ਅ, ਤੁਹਾਡੇ ਨੇੜੇ ਕੋਈ ਇਸ ਵੀਡੀਓ ਦੇ ਨਾਲ ਜਿਸ ਦਾ ਕੋਈ ਫਾਇਦਾ ਹੋ ਸਕੇ, ਉਸ ਤੱਕ ਆਪਣੀ ਜਿਹੜੀ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਤੇ ਨੀਚੇ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਤੁਸੀਂ ਆਪਣੇ ਸਵਾਲ ਵੀ ਪੁੱਛ ਸਕਦੇ ਹੋ। ਅਸੀਂ ਫੇਰ ਕਿਸੇ ਹੋਰ ਡਾਕਟਰ ਦੇ ਨਾਲ ਜਾਂ ਡਾਕਟਰ ਸਾਹਿਬ ਤੋਂ ਉਹਨਾਂ ਸਵਾਲਾਂ ਦੇ ਜਵਾਬ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ।